ਹਾਂਜੀ ਬਾਈ, ਕਿੱਥੇ ਹੁਣ ਉਹ ਭਰਾ ਰਹਿ ਗਏ ਜਿਹੜੇ ਕਰਦੇ ਰਹਿੰਦੇ ਸੀ ਪੰਜਾਬ ਦੀ ਕਰੀਮ, ਪੰਜਾਬ ਦੀ ਕਰੀਮ, ਕਿ ਬਸ ਵਿਊ ਲੈਣ ਦਾ ਹੀ ਚੱਕਰ ਸੀ? ਬਾਈ ਐਵੇਂ ਰੌਲਾ ਨਾ ਪਾਇਆ ਕਰੋ, ਇਹ ਪੰਜਾਬ ਦੀ ਕਰੀਮ ਆਪਣੇ ਘਰਾਂ ਚੋਂ ਹੀ ਆਉਂਦੀ ਆ ਤੇ ਆਪਾਂ ਹੀ ਵੇਚਦੇ ਹਾਂ। ਸਭ ਤੋਂ ਪਹਿਲਾਂ ਕਲਯੁੱਗ ਕਲਯੁੱਗ ਕਰਦੇ ਆ, ਆਪਣੇ ਘਰੋਂ ਹੀ ਸ਼ੁਰੂ ਹੁੰਦਾ ਗਾ। ਹੁਣ ਤਿੰਨ ਕੈਟਾਗਰੀ ਦੇ ਲੋਕ ਹੁੰਦੇ ਆ ਬਾਈ, ਇੱਕ ਦੁੱਧ ਦਾ ਕੰਮ ਕਰਦੇ ਆ, ਇੱਕ ਪਾਲ ਕੇ ਵੇਚਦੇ ਆ, ਇੱਕ ਲੈ ਕੇ ਖਰੀਦ ਕੇ ਅੱਗੇ ਗਾਹਾਂ ਵੇਚਦੇ ਆ। ਤੇ ਜੇ ਇਹ ਚੀਜ਼ਾਂ ਹੁਣ ਬਾਈ ਰੱਖਣ ਲੱਗ ਗਏ ਆਪਾਂ, ਮੰਨ ਕੇ ਚਲੋ ਕੋਈ ਬੱਚਾ ਸਿੱਟ ਗਈ ਮੱਝ, ਮੁੜ ਕੇ ਉਹਨੇ ਦੁੱਧੋਂ ਵੀ ਹਟ ਜਾਣਾ ਬਾਈ, ਉਹਨੂੰ ਸਾਂਭਣਾ ਮਹਿੰਗਾ ਪੈਂਦਾ, ਅਗਲਾ ਵੇਚ ਦਿੰਦਾ। ਇਹਦੇ ਵਿੱਚ ਸਾਰਾ ਮਾਲ ਕਬਾੜ ਹੀ ਹੁੰਦਾ। ਕਬਾੜ ਦੇ ਵਿੱਚੋਂ ਇਹ ਹੁੰਦਾ, ਜਿਵੇਂ ਆਪਾਂ ਕਬਾੜ ਦੇ ਵਿੱਚੋਂ ਗਾਡਰ ਲਿਆਉਣੇ ਆ, ਗਾਡਰ ਕੰਮ ਵੀ ਆ ਜਾਂਦੇ ਆ, ਉਹ ਕਬਾੜ 'ਚ ਵੀ ਜਾਂਦੇ ਆ। ਉਹ ਚੀਜ਼ ਹੁੰਦੀ ਆ, ਕਈ ਵਾਰੀ ਝੋਟੀਆਂ ਚੰਗੀਆਂ ਵੀ ਨਿਕਲ ਆਉਂਦੀਆਂ। ਹੁਣ ਆਪਾਂ ਇੱਕ ਭਰਾ ਨੂੰ ਦੋ ਤਾਂ ਔਸਰ ਝੋਟੀਆਂ ਆ ਮੰਡੀ ਤੋਂ ਤੇ ਦੋ ਚੈੱਕ ਪਾਸ ਗੱਭਣ ਮਹੀਆਂ ਲੈ ਕੇ ਦਿੱਤੀਆਂ, ਚਾਰ ਪਸ਼ੂ। ਕੁੱਲ ਆਪਾਂ ਹੁਣ ਤੱਕ 24 ਪਸ਼ੂ ਲੈ ਚੁੱਕੇ ਆ। ਸਭ ਤੋਂ ਪਹਿਲਾਂ ਆਪਾਂ ਹੀ ਵੀਡੀਓ ਪਾਈ ਸੀ ਦੋ ਜਾਨਵਰਾਂ ਦੀ ਜਾਨ ਬਚਾ ਕੇ ਅਣਬੋਲਾਂ ਦੀ। ਤਾਂ ਰੌਲਾ ਨਾ ਪਾਇਆ ਕਰੋ, ਆਪ ਖਰੀਦਿਆ ਕਰੋ। ਇਹ ਵਿਕਣੀਆਂ ਵੀ ਜ਼ਰੂਰੀ ਆ ਤੇ ਇਹ ਕੰਮ ਰੁਕ ਵੀ ਨਹੀਂ ਸਕਦਾ, ਆਪਾਂ ਆਪ ਹੀ ਆਪਣੇ ਘਰੋਂ ਵੇਚਦੇ ਹਾਂ। ਹੁਣ ਇਹ ਭਰਾਵਾਂ ਦਾ ਤੁਹਾਨੂੰ ਦੱਸਦਾ, ਆਪਾਂ ਤਾਂ ਗੱਭਣ ਬਾਈ ਵੱਢਣ ਵਾਲਿਆਂ ਦੇ ਵਿੱਚ ਵੀ ਵੇਚ ਦਿੰਦੇ ਆ। ਇਹ ਚੈੱਕ ਕਰਕੇ ਗੱਭਣ ਮੈਂਸ ਆ, ਉਹ ਵੱਢਣ 'ਚ ਨਹੀਂ ਜਾਂਦੀ ਕਦੇ ਵੀ, ਪਾਲਣ 'ਚ ਜਾਊਗੀ। ਇਹਨਾਂ ਦਾ ਦੀਨ ਧਰਮ ਇੰਨਾ, ਪਰ ਆਪਣੇ ਲੋਕ ਵੱਢਣ ਵਾਲਿਆਂ 'ਚ ਵੀ ਉਵੇਂ ਹੀ ਵੇਚ ਦਿੰਦੇ ਆ ਬਿਨਾਂ ਦੱਸੇ ਤੋਂ। ਕਰੀਮ ਆਪਣੇ ਘਰਾਂ 'ਚੋਂ ਹੀ ਜਾਂਦੀ ਆ।